ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਜੋ ਸਿੱਖ ਕੌਮ ਦੀ ਸੇਵਾ ਕੀਤੀ ਹੈ, ਉਹ ਬਾਬਾ ਦੀਪ ਸਿੰਘ ਤੋਂ ਘੱਟ ਨਹੀਂ ਹੈ। ਆਪਾਂ ਨੇ ਹਿੱਕ ਡਾਹ ਕੇ ਪੂਰੀ ਤਰ੍ਹਾਂ ਅਰਦਾਸਾਂ ਕਰਨੀ ਹੈ ਕਿ ਸਾਡਾ ਆਜ਼ਾਦ ਮੁਲਕ ਬਣੇ। ਇੱਕ ਪਾਸੇ ਇਸਲਾਮਿਕ ਪਾਕਿਸਤਾਨ ਹੋਵੇ, ਦੂਜੇ ਪਾਸੇ ਹਿੰਦੂ ਇੰਡੀਆ ਹੋਵੇ, ਤੀਜੇ ਪਾਸੇ ਕਾਮਰੇਡ ਚੀਨ ਹੋਵੇ, ਤੇ ਅਸੀਂ ਆਪਣੀ ਬਾਦਸ਼ਾਹੀ ਜਿਹੜੀ ਸਾਡੀ ਖੁੱਸ ਗਈ ਹੈ ਉਸ ਨੂੰ ਵਾਪਸ ਲਈਏ। ਜਿਹੜੇ ਵੀ ਯਤਨ ਤੇ ਸੰਘਰਸ਼ ਬਾਹਰ ਦੇ ਮੁਲਕਾਂ ਦੇ ਵਿੱਚ ਹੋ ਰਹੇ ਹੈ, ਉਹਨਾਂ ਦੀ ਸਾਨੂੰ ਪੂਰੀ ਹਮਾਇਤ ਕਰਨੀ ਚਾਹੀਦੀ ਹੈ। ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਦੁੱਖ ਦੀ ਘੜੀ ਦੇ ਵਿੱਚ ਬੈਠੇ ਹਾਂ ਕਿ ਇਹੋ ਜਿਹਾ ਪੰਜਾਬ ਦਾ ਇਤਿਹਾਸਕ ਪਰਿਵਾਰ ਰੋਡਿਆਂ ਦਾ, ਉਹਨਾਂ ਦੇ ਵਿੱਚੋਂ ਸਰਦਾਰ ਹਰਜੀਤ ਸਿੰਘ ਸਾਡੇ ਵਿੱਚ ਨਹੀਂ ਹਣਗੇ। ਕਈਆਂ ਨੇ ਕਿਹਾ ਕਿ ਉਹਨਾਂ ਦੀ ਅੰਤਮ ਅਰਦਾਸ ਹੈ। ਇਹੋ ਜਿਹੇ ਸਿੰਘਾਂ ਦੀ ਅੰਤਮ ਅਰਦਾਸ ਨਹੀਂ ਹੋਇਆ ਕਰਦੀ। ਠੱਗਾਂ ਠੋਰਾਂ ਦੀ ਅੰਤਮ ਅਰਦਾਸ ਹੋ ਜਾਂਦੀ ਹੈ। ਸਰਦਾਰ ਹਰਜੀਤ ਸਿੰਘ ਜੋ ਇਸ ਪਰਿਵਾਰ ਦੇ ਵਿੱਚੋਂ ਸਿਰ ਕੱਢ ਦੇ ਮੁਖੀ ਹੈ ਸਾਡੇ, ਉਹਨਾਂ ਦੀ ਅਰਦਾਸ ਜਦੋਂ ਅਸੀਂ ਉਹਨਾਂ ਨੂੰ ਯਾਦ ਕਰਾਂਗੇ ਉਹ ਹੁੰਦੀ ਰਹੂਗੀ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ, ਬਾਬਾ ਜੋਗਿੰਦਰ ਸਿੰਘ ਜੀ ਨੇ ਸੰਤਾਂ ਤੋਂ ਮਗਰੋਂ ਪੰਥ ਨੂੰ ਸਾਰੀ ਨੂੰ ਸਾਂਭਿਆ ਔਰ ਅੱਗੇ ਲੈ ਕੇ ਗਏ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਜੋ ਸਿੱਖ ਕੌਮ ਦੀ ਸੇਵਾ ਕੀਤੀ ਹੈ, ਉਹ ਬਾਬਾ ਦੀਪ ਸਿੰਘ ਤੋਂ ਘੱਟ ਨਹੀਂ ਹੈ।
ਕਿਉਂ ਕਰਕੇ ਹਿੰਦੂਤਵਾ ਦੀ ਹਕੂਮਤ ਨੇ ਦਰਬਾਰ ਸਾਹਿਬ ਦੇ ਉੱਤੇ ਮਿਲਟਰੀ ਅਟੈਕ ਕੀਤਾ, ਟੈਂਕਾਂ ਨਾਲ, ਤੋਪਾਂ ਨਾਲ, ਮਸ਼ੀਨ ਗੰਨਾਂ ਨਾਲ, ਤੇ ਉਹਨਾਂ ਦਾ ਸਾਥ ਵੱਡੇ ਜਰਨੈਲਾਂ ਨੇ ਨਿਭਾਇਆ। ਬਹੱਤਰ ਘੰਟੇ ਥੋੜੇ ਨਹੀਂ ਹੁੰਦੇ। ਬਹੱਤਰ ਘੰਟੇ ਹਿੰਦੁਸਤਾਨ ਦੀ ਪਰਮਾਣੂ ਹਥਿਆਰਾਂ ਦੇ ਨਾਲ ਲਾਂਸ ਹੋਈ ਹੋਈ ਫੌਜ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਦਰਬਾਰ ਸਾਹਿਬ ਦੇ ਵਿੱਚ ਅੰਦਰ ਨਹੀਂ ਆਉਣ ਦਿੱਤੀ। ਅਖੀਰ ਦੇ ਵਿੱਚ ਉਹਨਾਂ ਦੇ ਸੀਨੇ ਦੇ ਉੱਤੇ ਬਹੱਤਰ ਗੋਲੀਆਂ ਸੀ ਤੇ ਜਿਹੜੇ ਨਿਸ਼ਾਨ ਸਾਹਿਬ ਸਾਡੇ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਦੇ ਅੱਗੇ ਸੁਸ਼ੋਭਿਤ ਨੇ, ਉੱਥੇ ਲੜਦਿਆਂ ਉਹਨਾਂ ਨੇ ਆਪਣਾ ਸਰੀਰ ਛੱਡਿਆ। ਇੱਕ ਪਾਕਿਸਤਾਨੀ ਲੇਖਕ ਚੀਮਾ ਲਿਖਦਾ ਕਿ ਸਾਡੀ ਪਾਕਿਸਤਾਨ ਦੀ ਬਹੁਤ ਵੱਡੀ ਹਾਰ ਇੰਡੀਆ ਨੇ ਬੰਗਲਾਦੇਸ਼ ਦੇ ਵਿੱਚ ਕੀਤੀ। ਛਿਆਨਵੇਂ ਹਜ਼ਾਰ ਸਾਡੇ ਪਾਕਿਸਤਾਨੀ ਫੌਜੀ ਗ੍ਰਿਫਤਾਰ ਤੇ ਹਿਰਾਸਤ ਦੇ ਵਿੱਚ ਕੀਤੇ। ਸਾਡਾ ਜਨਰਲ ਨਾਜ਼ੀ ਸੀ, ਪਰ ਉਹ ਲਿਖਦਾ ਕਿ ਜੇ ਜਨਰਲ ਨਾਜ਼ੀ ਦੀ ਚੀਚੀ ਦੇ ਉੱਤੇ ਚੀਰ ਆ ਜਾਂਦਾ, ਦੋ ਤੁਪਕੇ ਲਹੂ ਦੇ ਡਿੱਗ ਜਾਂਦੇ, ਅਸੀਂ ਸਮਝਣਾ ਸੀ ਕਿ ਸਾਡਾ ਜਰਨੈਲ ਹਿੰਦੁਸਤਾਨ ਦੀ ਫੌਜ ਦੇ ਨਾਲ ਲੜਿਆ। ਪਰ ਉਹ ਲਖਾਰੀ ਕਹਿੰਦਾ, ਜਰਨੈਲਾਂ ਚੋਂ ਜਰਨੈਲ ਜਿਹੜਾ ਅਸੀਂ ਦੇਖਿਆ ਉਹ ਹੈ ਜਰਨੈਲ ਸਿੰਘ ਭਿੰਡਰਾਂਵਾਲਾ।
ਜਿਹਦੇ ਸੀਨੇ ਦੇ ਉੱਤੇ ਬਹੱਤਰ ਗੋਲੀਆਂ ਲੱਗੀਆਂ ਔਰ ਜੋ ਫੇਰ ਜਵਾਬੀ ਕਾਰਵਾਈ ਸਿੱਖ ਹਮੇਸ਼ਾ ਕਰਦੇ ਰਹੇ ਹੈ, ਚੰਦੂ ਦੇ ਵੇਲੇ ਤੋਂ, ਮੱਸਾ ਰੰਗੜ ਦੇ ਵੇਲੇ ਤੋਂ ਤੇ ਅੱਜ ਦੇ ਵੇਲੇ ਤੋਂ, ਸਿੱਖਾਂ ਦੇ ਕੋਲੇ ਰਾਜ ਭਾਗ ਨਹੀਂ ਹੁੰਦਾ, ਪਰ ਵਿੱਚੋਂ ਯੋਧੇ ਉੱਠ ਪੈਂਦੇ ਐ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਆਖਰੀ ਸ਼ਬਦ ਸੀਗੇ ਕਿ ਜੇ ਹਿੰਦ ਦੀ ਫੌਜ ਦਰਬਾਰ ਸਾਹਿਬ ਦੇ ਵਿੱਚ ਵੜੀ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ।
ਬੋਲੇ ਸੋ ਨਿਹਾਲ।
ਅੱਜ ਅਸੀਂ ਖਾਲਿਸਤਾਨ ਦੀ ਗੱਲ ਕਰਨੋਂ ਹਟ ਗਏ ਹਾਂ, ਪਰ ਇਹ ਗੱਲ ਕਰਨੀ ਬਹੁਤ ਜ਼ਰੂਰੀ ਹੈ, ਕਿਉਂ ਕਰਕੇ ਹਿੰਦ ਹਕੂਮਤ ਨੇ, ਨਰਿੰਦਰ ਮੋਦੀ ਨੇ ਤੇ ਉਹਦੇ ਵਜ਼ੀਰਾਂ ਨੇ ਸਿੱਖਾਂ ਦੇ ਖਿਲਾਫ ਇੱਕ ਨਵਾਂ ਫਰੰਟ ਖੋਲ੍ਹਿਆ ਔਰ ਮੋਦੀ ਨੇ ਕਿਹਾ ਕਿ ਪਹਿਲਾਂ ਸਿੱਖ ਜਦੋਂ ਆਜ਼ਾਦੀ ਦੀ ਗੱਲ ਕਰਦੇ ਸੀ, ਸਾਡੀ ਸਰਕਾਰ ਜਿਹੜੇ ਦੇਸ਼ਾਂ ਦੇ ਵਿੱਚ ਇਹ ਸਿੱਖ ਚਲੇ ਜਾਂਦੇ ਸੀ, ਉਹਨਾਂ ਨੂੰ ਦਸਤਾਵੇਜ਼ ਭੇਜਦੇ ਸੀਗੇ ਕਿ ਇਹ ਸਿੱਖਾਂ ਨੂੰ ਵਾਪਸ ਹਿੰਦੁਸਤਾਨ ਲੌਟਾਓ। ਪਰ ਮੋਦੀ ਕਹਿੰਦਾ ਹੁਣ ਨਹੀਂ, ਹੁਣ ਅਸੀਂ ਸਿੱਧਾ ਐਕਸ਼ਨ ਕਰਾਂਗੇ ਔਰ ਕਰਕੇ ਵੀ ਦਿਖਾਇਆ, ਜਿਵੇਂ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ, ਰਿਪੂ ਦਮਨ ਸਿੰਘ ਮਲਕ ਨੂੰ, ਸੁਖਦੂਲ ਸਿੰਘ ਮੋਗੇ ਦੇ ਨੂੰ ਸ਼ਹੀਦ ਕੀਤਾ। ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਸ਼ਹੀਦ ਕੀਤਾ। ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਤੇ ਲਖਬੀਰ ਸਿੰਘ ਰੋਡੇ ਨੂੰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਤੇ ਪੰਜਾਬ ਦੇ ਵਿੱਚ ਮੂਸੇਵਾਲ ਨੂੰ। ਸੋ ਸਾਧ ਸੰਗਤ ਜੀ, ਇਹ ਅਜੇ ਤੱਕ ਸਿੱਖਾਂ ਦੀ ਜਿਹੜੀ ਹੋਂਦ ਹੈ ਅਜੇ ਤੱਕ ਖਤਰੇ 'ਚ ਰੱਖੀ ਹੈ। ਜਿਹੜੇ ਜ਼ਾਲਮ ਦਿੱਲੀ ਤੋਂ ਰਾਜ ਕਰਦੇ ਹੈ, ਪਰ ਸਿੱਖ ਹਮੇਸ਼ਾ ਜਵਾਬੀ ਕਾਰਵਾਈ ਕਰਦੇ ਹੈ, ਜਿਵੇਂ ਭਾਈ ਬੇਅੰਤ ਸਿੰਘ, ਸਤਵੰਤ ਸਿੰਘ ਤੇ ਕੇਹਰ ਸਿੰਘ ਨੇ ਕੀਤੀ, ਜਿੰਦੇ ਸੁੱਖੇ ਨੇ ਕੀਤੀ, ਬਾਕੀਆਂ ਦੇ ਨੇ ਕੀਤੀ, ਦਿਲਾਵਰ ਸਿੰਘ ਨੇ, ਤੇ ਜਿਹੜੇ ਬੱਤੀ ਬੱਤੀ ਸਾਲਾਂ ਤੋਂ ਅੱਜ ਕੈਦ ਕੱਟ ਰਹੇ ਹੈ। ਜਵਾਬੀ ਕਾਰਵਾਈ ਸਿੱਖ ਹਮੇਸ਼ਾ ਕਰਦਾ ਹੈ। ਕਦੋਂ ਕਰ ਲੇ, ਕਿਵੇਂ ਕਰ ਲੇ, ਕੋਈ ਉਸ ਸਿੱਖ ਨੂੰ ਕੋਈ ਪਾਰਟੀ ਹੁਕਮ ਨਹੀਂ ਦਿੰਦੀ। ਇਹ ਵਿੱਚੋਂ ਸਿੱਖ ਦੇ ਮਨ ਦੇ ਵਿੱਚ ਉੱਤਮ ਹੁੰਦਾ, ਉਤਪੰਨ ਹੁੰਦਾ ਕਿ ਸਾਡੀ ਕੌਮ ਦੀ ਬੇਅਦਬੀ ਕੀਤੀ ਗਈ ਹੈ, ਤੇ ਸਿੱਖ ਫੇਰ ਆਪਣੀ ਕਾਰਵਾਈ ਕਰ ਦਿੰਦਾ। ਇਹ ਜਿਹੜੀ ਕਾਰਵਾਈ ਕੀਤੀ ਹੈ ਪਤਵੰਤ ਸਿੰਘ ਪੰਨੂ ਦੀ ਅਮਰੀਕਾ ਦੇ ਵਿੱਚ, ਉੱਥੇ ਅਮਰੀਕਾ ਨੂੰ ਪਤਾ ਲੱਗ ਗਿਆ ਸੀ ਕਿ ਹਿੰਦੁਸਤਾਨ ਦੀ ਸਰਕਾਰ ਪੰਨੂ ਨੂੰ ਕਤਲ ਕਰਾਉਣਾ ਚਾਹੁੰਦੀ ਹੈ। ਉਸ ਨੇ ਫੇਰ ਰਾਹ ਦੇ ਸਫ਼ਰ ਦੇ ਵਿੱਚ ਇੱਕ ਗੁਪਤੇ ਨੂੰ ਫੜ ਲਿਆ ਸੀ। ਹੁਣ ਉਹ ਗੁਪਤਾ ਨਿਊਯਾਰਕ ਦੀ ਅਦਾਲਤ ਦੇ ਵਿੱਚ ਹੈ ਔਰ ਥੋੜੀ ਦੇਰ ਬਾਅਦ ਅਮਰੀਕਾ ਦੀਆਂ ਅਖਬਾਰਾਂ New York Times, Washington post, ਇਹ ਸਾਰੀਆਂ ਸਾਨੂੰ ਦੱਸਣਗੀਆਂ ਕਿ ਰਾਅ ਦੇ ਖੁਫੀਆ ਮਹਿਕਮੇ ਦੇ ਵਿੱਚ ਇਹ ਕਿਵੇਂ ਸਕੀਮ ਬਣੀ। ਪਰ ਇੱਕ ਚੀਜ਼ ਸਾਫ਼ ਹੈ, ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੇ ਹੁਕਮ ਤੋਂ ਬਗੈਰ ਇਹ ਹਮਲੇ ਸਿੱਖਾਂ ਤੇ ਨਹੀਂ ਹੋਏ। ਉਹਦਾ ਗ੍ਰਹਿ ਦਾ ਵਜ਼ੀਰ ਅਮਿਤ ਸ਼ਾਹ ਹੈ, ਫੌਜ ਦਾ ਰਾਜਨਾਥ ਸਿੰਘ ਹੈ, ਵਿਦੇਸ਼ੀ ਵਜ਼ੀਰ ਜੈ ਸ਼ੰਕਰ ਹੈ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਾਲ ਹੈ, ਰੌ ਦਾ ਮੁਖੀ ਰਵੀ ਸਿਨਹਾ ਤੇ ਸਾਬਕਾ ਰੌ ਦਾ ਮੁਖੀ ਸਮਤ ਗੋਇਲ, ਜਿਹੜਾ ਸਾਡੇ ਗੁਰਦਾਸਪੁਰ ਦੇ ਵਿੱਚ ਐਸਐਸਪੀ ਰਿਹਾ, ਉੱਥੇ ਵੀ ਉਸ ਨੇ ਸਿੱਖਾਂ ਨੂੰ ਸ਼ਹੀਦ ਕੀਤਾ। ਸੋ ਇਹ ਚੀਜ਼ ਜਿਹੜੀ ਚੱਲਦੀ ਆਉਂਦੀ ਹੈ, ਇਸ ਨੂੰ ਆਪਾਂ ਨੇ ਜਿੰਦਾ ਰੱਖਣਾ ਤੇ ਚਾਲੀ ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਗੈਰ ਕਿਸੇ ਸਮੇਂ ਦੀ ਘਾਟ ਤੋਂ ਅਸੀਂ ਖਾਲਿਸਤਾਨ ਦੀ ਪੂਰੀ ਅਗਵਾਈ ਕੀਤੀ ਹੈ। ਤੁਹਾਨੂੰ ਸ਼ਾਇਦ ਪਤਾ ਹੋਊਗਾ, ਬਰਤਾਨੀਆ ਦੀ ਪਾਰਲੀਮੈਂਟ ਸਕਾਟਲੈਂਡ ਨੇ ਅੱਠ ਮਹੀਨੇ ਹੋਏ ਹੈ ਆਪਣੀ ਪਾਰਲੀਮੈਂਟ ਦੇ ਵਿੱਚ ਮਤਾ ਪਾਸ ਕੀਤਾ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ, ਨਸਲਕੁਸ਼ੀ ਹੋਈ ਹੈ। ਜੇ ਸਾਰੇ ਅੰਗਰੇਜ਼ ਮੁਲਕ ਅੱਜ ਬੋਲ ਰਹੇ ਹੈ, ਅਮਰੀਕਾ ਦੇ ਕਈ ਸੂਬਿਆਂ ਨੇ, ਉਹਨਾਂ ਦੀਆਂ ਅਸੈਂਬਲੀਆਂ ਨੇ ਇਵੇਂ ਜੁਕ ਇਹ ਮਤੇ ਪਾਸ ਕਰਤੇ ਹੈ। ਸੋ ਅਸੀਂ ਆਪਣੇ ਆਪ ਨੂੰ ਕਦੇ ਇਕੱਲਾ ਨਹੀਂ ਮਹਿਸੂਸ ਕਰਨਾ। ਜਿਵੇਂ ਪਰਮਜੀਤ ਸਿੰਘ ਪੰਜਵੜ ਨੂੰ ਤੇ ਲਖਬੀਰ ਸਿੰਘ ਰੋਡੇ ਨੂੰ, ਜਿਨ੍ਹਾਂ ਨੇ ਪਾਕਿਸਤਾਨ ਦੇ ਵਿੱਚ ਪਨਾਹ ਲਈ ਹੋਈ ਸੀ ਤੇ ਪਾਕਿਸਤਾਨ ਦਾ ਫਰਜ਼ ਬਣਦਾ ਸੀ ਕਿ ਉਹਨਾਂ ਦੀ ਟੁੱਪ ਦੀ ਰੱਖਿਆ ਕਰਨ, ਜਿਵੇਂ ਦਲਾਈ ਲਾਮਾ ਹਿੰਦੁਸਤਾਨ ਦੀ ਰੱਖਿਆ ਦੇ ਵਿੱਚ ਆਇਆ ਹੋਇਆ ਹੈ, ਜੇ ਇਸ ਦਾ ਵਾਲ ਵਿੰਗਾ ਕੀਤਾ ਗਿਆ ਤੇ ਹਿੰਦੁਤਵਾ ਤੇ ਹਿੰਦੁਸਤਾਨ ਦੀ ਬੇਇੱਜ਼ਤੀ ਬਹੁਤ ਹੋਊਗੀ। ਇਸੇ ਕਰਕੇ ਪਾਕਿਸਤਾਨ ਨੇ ਹੁਣ ਨਵਾਂ ਫਰੰਟ ਕਸ਼ਮੀਰ ਦੇ ਵਿੱਚ ਖੋਲ੍ਹ ਲਿਆ। ਉੱਥੇ ਬਦਲਾ ਲੈਣ ਨੂੰ ਉੱਥੋਂ ਦੇ ਖਾੜਕੂ ਆ ਰਹੇ ਹੈ। ਹਿੰਦੁਸਤਾਨ ਦੀ ਫੌਜ ਛੇ ਪੰਜ ਦੇ ਵਿੱਚ ਪੈ ਗਈ ਹੈ ਕਿ ਇੱਕ ਤਾਂ ਸਾਡੀ ਲੜਾਈ ਪਾਕਿਸਤਾਨ ਨਾਲ ਹੈ, ਦੂਜੀ ਚੀਨ ਦੇ ਨਾਲ ਹੈ, ਪਰ ਹੁਣ ਸਾਨੂੰ ਸਾਡੀ ਫੌਜ ਕਸ਼ਮੀਰ ਤੇ ਜੰਮੂ ਦੇ ਵਿੱਚ ਲਗਾਉਣੀ ਪੈਂਦੀ ਹੈ। ਇਹਦੇ ਨਾਲ ਫੌਜ ਦੀ ਬਹੁਤ ਘਾਟ ਪੈ ਗਈ ਹੈ ਔਰ ਹਿੰਦੁਸਤਾਨ ਦੀ ਸਰਕਾਰ ਸਾਡੇ ਉੱਤੇ ਵੀ ਸ਼ੱਕ ਕਰਦੀ ਹੈ, ਪੰਜਾਬ ਦੇ ਉੱਤੇ। ਪਰ ਅਸੀਂ ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੁਕਮ ਦਿੱਤਾ, ਇਨ ਗਰੀਬ ਸਿੱਖੋਂ ਕੋ ਦੂੰ ਬਾਦਸ਼ਾਹੀ, ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਆਖਰੀ ਸ਼ਬਦ ਸੀਗੇ ਕਿ ਜੇ ਹਿੰਦ ਫੌਜ ਦਰਬਾਰ ਸਾਹਿਬ ਦੇ ਵਿੱਚ ਆਈ ਤੇ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਸੋ ਸਿੰਘੋ ਬੀਬੀਓ, ਆਪਾਂ ਨੇ ਹਿੱਕ ਡਾਹ ਕੇ ਪੂਰੀ ਤਰ੍ਹਾਂ ਅਰਦਾਸਾਂ ਕਰਨੀ ਹੈ ਕਿ ਸਾਡਾ ਆਜ਼ਾਦ ਮੁਲਕ ਬਣੇ। ਇੱਕ ਪਾਸੇ ਇਸਲਾਮਿਕ ਪਾਕਿਸਤਾਨ ਹੋਵੇ, ਦੂਜੇ ਪਾਸੇ ਹਿੰਦੂ ਇੰਡੀਆ ਹੋਵੇ, ਤੀਜੇ ਪਾਸੇ ਕਾਮਰੇਡ ਚੀਨ ਹੋਵੇ, ਤੇ ਅਸੀਂ ਆਪਣੀ ਬਾਦਸ਼ਾਹੀ ਜਿਹੜੀ ਸਾਡੀ ਖੁੱਸ ਗਈ ਹੈ ਉਸ ਨੂੰ ਵਾਪਸ ਲਈਏ। ਔਰ ਜਿਹੜੇ ਵੀ ਯਤਨ ਤੇ ਸੰਘਰਸ਼ ਬਾਹਰ ਦੇ ਮੁਲਕਾਂ ਦੇ ਵਿੱਚ ਹੋ ਰਹੇ ਹੈ, ਉਹਨਾਂ ਦੀ ਸਾਨੂੰ ਪੂਰੀ ਹਮਾਇਤ ਕਰਨੀ ਚਾਹੀਦੀ ਹੈ। ਔਰ ਮੈਂ ਆਸ ਕਰਦਾ ਕਿ ਅੱਜ ਦੇ ਦਿਨ ਦੇ ਵਿੱਚ ਸਾਹ ਹਰਜੀਤ ਸਿੰਘ ਨੂੰ ਜੋ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹੈ, ਆਪਾਂ ਇਹ ਗੱਲਾਂ ਨੂੰ ਯਾਦ ਰੱਖਾਂਗੇ ਕਿ ਸਿੱਖ ਹਮੇਸ਼ਾ ਜਵਾਬੀ ਕਾਰਵਾਈ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।